ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਸ਼ਿਆਰਪੁਰ ਵਿਖੇ ਵਣ ਮਹਾ ਉਤਸਵ ਵਿੱਚ ਸ਼ਿਰਕਤ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਖਾਸ ਅਪੀਲ ਕਰਦਿਆਂ ਕਿਹਾ ਕਿ ਮੁਫਤ ਬਿਜਲੀ ਲੈਣ ਵਾਲੇ ਕਿਸਾਨ ਮੋਟਰ ਜਾਂ ਟਿਊਬਵੈੱਲ ਨੇੜੇ ਘੱਟੋ-ਘੱਟ 4 ਰੁੱਖ ਜ਼ਰੂਰ ਲਗਾਉਣ। ਉਹਨਾਂ ਕਿਹਾ ਕਿ ਫਿਲਹਾਲ ਇਹ ਸਲਾਹ ਹੈ, ਲੋੜ ਪਈ ਤਾਂ ਕਾਨੂੰਨ ਵੀ ਬਣਾਵਾਂਗੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਹ ਮਿਲ ਸਕੇ।
ਅੱਜ ਜੰਗਲਾਤ ਵਿਭਾਗ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਪਹਿਲੀ ਗੱਲ ਤਾਂ ਤੁਸੀਂ ਮੈਨੂੰ ਇਹ ਦੱਸੋ, ਹੁਸ਼ਿਆਰਪੁਰ ਵਾਲਿਓ, ਬਹੁਤ ਮੇਰੇ ਵੱਡੇ ਭਰਾਵਾਂ ਦੇ ਉਮਰ ਦੇ ਵੀ ਬੈਠੇ ਨੇ, ਮੇਰੇ ਪਿਤਾ ਜੀ ਦੀ ਉਮਰ ਦੇ ਵੀ ਬੈਠੇ ਨੇ, ਮੇਰੇ ਦਾਦਾ ਜੀ ਦੀ ਉਮਰ ਦੇ ਵੀ ਬੈਠੇ ਨੇ, ਬਹੁਤ ਸਾਰੇ ਪ੍ਰੋਗਰਾਮਾਂ 'ਚ ਗਏ ਹੋ। ਪੰਜਾਬ 'ਚ ਇਦੋਂ ਪਹਿਲਾਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਸੀ ਵੀ ਵਣ ਮਹਾ ਉਤਸਵ ਦਾ ਪ੍ਰੋਗਰਾਮ ਹੈ, ਜਾਂ ਨਿਯੁਕਤੀ ਪੱਤਰ ਵੰਡਣੇ ਹੈ, ਜਾਂ 58 ਐਂਬੂਲੈਂਸਾਂ ਦੇਣੀਆਂ ਨੇ? ਇਹ ਤੋਂ ਪਹਿਲਾਂ ਤਾਂ ਪ੍ਰੋਗਰਾਮ ਹੀ ਨਹੀਂ ਹੁੰਦੇ ਸੀ। ਇਹ ਕੱਲੀਆਂ ਰੈਲੀਆਂ ਹੀ ਹੁੰਦੀਆਂ ਸੀ ਬਸ। ਉਹ ਇੱਧਰ ਆ ਗਿਆ, ਉਹ ਉੱਧਰ ਚਲਾ ਗਿਆ, ਉਹ ਇੱਧਰ ਆ ਗਿਆ, ਇਹਦੇ ਇਹਦੇ ਗਲ 'ਚ ਪਾ ਕੇ ਸਰੋਪਾ, ਬੋਲੇ ਸੋ ਨਿਹਾਲ, ਚਲੋ ਵੀ ਚਲੋ ਵੀ ਚਲੋ ਵੀ। ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ 4 ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ। ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਈ ਭਗਵੰਤ ਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ? ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ, ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ, ਘੱਟੋ ਘੱਟ ਕੋਸ਼ਿਸ਼ ਕਰਦੇ ਆ। ਇਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, 44% ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।